ਬਲਤੇਜ ਸਿੰਘ, ਰਾਤ ਪੈ ਚੱਲੀ ਏ, ਪੈਂਡਾ ਹਾਲੇ ਬਹੁਤ ਪਿਆ ਹੈ। ਕੁਹਾੜੀ ਦੀ ਖੀਰ। ਇੱਕ ਫੌਜੀ ਰੇਲ ਗੱਡੀ ਤੇ ਆਪਣੇ ਪਿੰਡ ਪਰਤ ਰਿਹਾ ਸੀ। ਸਟੇਸ਼ਨ ਉਸ ਦੇ ਪਿੰਡ ਤੋਂ ਬਹੁਤ ਦੂਰ ਸੀ ਅਤੇ ਫੌਜੀ ਨੂੰ ਲੰਬਾ ਪੈਂਡਾ ਤੁਰ ਕੇ ਜਾਣਾ ਸੀ। ਰੇਲ ਗੱਡੀ ਸਟੇਸ਼ਨ ਉੱਤੇ ਸ਼ਾਮ ਨੂੰ ਪਹੁੰਚੀ ਅਤੇ ਫੌਜੀ ਆਪਣਾ ਸਮਾਨ ਮੋਢੇ ਤੇ ਚੱਕ ਕੇ ਪਿੰਡ ਵੱਲ ਤੁਰ ਪਿਆ। ਲੰਬੇ ਰੇਲ ਸਫ਼ਰ ਅਤੇ ਪੈਦਲ ਤੁਰਨ ਕਰਕੇ ਫੌਜੀ ਥੱਕ ਗਿਆ ਸੀ। ਫੌਜੀ ਆਪਣੇ ਆਪ ਨੂੰ ਕਹਿਣ ਲੱਗਾ, ਬਲਤੇਜ ਸਿੰਘ, ਰਾਤ ਪੈ ਚੱਲੀ ਏ, ਪੈਂਡਾ ਹਾਲੇ ਬਹੁਤ ਪਿਆ ਹੈ। ਰੱਬ ਕਰੇ ਕਿਤੇ ਕੋਈ ਰਾਤ ਕੱਟਣ ਲਈ ਥਾਂ ਲੱਭ ਜਾਵੇ ਤਾਂ ਜੋ ਮੈਂ ਸਵੇਰੇ ਸਹੀ ਸਲਾਮਤ ਘਰ ਪਹੁੰਚ ਜਾਵਾਂ। ਫੌਜੀ ਅਜੇ ਥੋੜ੍ਹੀ ਦੂਰ ਹੀ ਗਿਆ ਸੀ ਕਿ ਉਹਨੂੰ ਜੰਗਲ ਵਿੱਚ ਇੱਕ ਘਰ ਦਿਸਿਆ। ਘਰ ਕੋਲ ਪਹੁੰਚ ਕੇ ਫੌਜੀ ਨੇ ਦਰਵਾਜ਼ਾ ਖੜਖੜਾਇਆ। ਅੰਦਰੋਂ ਇੱਕ ਬਜ਼ੁਰਗ ਮਾਤਾ ਦੀ ਆਵਾਜ਼ ਆਈ,
ਕੌਣ ਹੈ ਭਾਈ?
ਮਾਤਾ, ਮੈਂ ਇੱਕ ਫੌਜੀ ਹਾਂ, ਛੁੱਟੀ ਤੇ ਘਰ ਚੱਲਿਆ ਹਾਂ। ਮੇਰਾ ਪਿੰਡ ਬਹੁਤ ਦੂਰ ਹੈ ਤੇ ਰਾਤ ਪੈ ਗਈ ਹੈ। ਕੀ ਮੈਂ ਰਾਤ ਇੱਥੇ ਰੁਕ ਕੇ ਆਰਾਮ ਕਰ ਸਕਦਾ ਹਾਂ? ਮੈਂ ਬਹੁਤ ਥੱਕਿਆ ਹੋਇਆ ਹਾਂ। ਬਜ਼ੁਰਗ ਮਾਤਾ ਨੇ ਦਰਵਾਜ਼ਾ ਖੋਲ੍ਹਿਆ ਅਤੇ ਬੋਲੀ,
ਆ ਪੁੱਤ, ਅੰਦਰ ਆ ਜਾ, ਠੰਡ ਵੀ ਬਹੁਤ ਹੈ ਅੱਜ।
ਬਜ਼ੁਰਗ ਮਾਤਾ ਨੇ ਮੰਜੇ ਉੱਤੇ ਬਿਸਤਰਾ ਵਿਛਾਇਆ ਅਤੇ ਬੋਲੀ,
ਲੈ ਪੁੱਤ, ਤੂੰ ਆਰਾਮ ਕਰ ਲੈ ਅਤੇ ਤੜਕੇ ਨੂੰ ਆਪਣੇ ਘਰ ਚਲਾ ਜਾਵੀਂ।
ਧੰਨਵਾਦ ਮਾਤਾ ਜੀ। ਹਾਂਜੀ, ਮੈਂ ਸਵੇਰੇ ਤੜਕੇ ਹੀ ਚਲਾ ਜਾਵਾਂਗਾ। ਮਾਤਾ ਜੀ, ਕੁਝ ਖਾਣ ਨੂੰ ਹੈ? ਬਹੁਤ ਭੁੱਖ ਲੱਗੀ ਹੈ। ਮਾਤਾ ਬਹੁਤ ਕੰਜੂਸ ਸੀ। ਉਸਨੇ ਫੌਜੀ ਨੂੰ ਟਰਕਾਉਣ ਲਈ ਕਹਿ ਦਿੱਤਾ,
ਨਾ ਪੁੱਤ, ਮੈਂ ਤਾਂ ਬਹੁਤ ਗਰੀਬ ਹਾਂ ਤੇ ਕੱਲੀ ਹੀ ਰਹਿੰਦੀ ਹਾਂ। ਨਾਲ ਦੇ ਪਿੰਡੋਂ ਜਾ ਕੇ ਖਾਣ ਲਈ ਸਮਾਨ ਲਿਆਉਂਦੀ ਹਾਂ, ਪਰ ਕੁਝ ਦਿਨਾਂ ਤੋਂ ਜਾਣ ਲਈ ਸਿਹਤ ਨਹੀਂ ਮੰਨੀ। ਮੈਂ ਤਾਂ ਆਪ ਸਾਰਾ ਦਿਨ ਕੁਝ ਨਹੀਂ ਖਾਧਾ।
ਫੌਜੀ ਸਿਆਣਾ ਸੀ। ਉਹਨੇ ਪਿਆਰ ਨਾਲ ਕਿਹਾ, ਕੋਈ ਗੱਲ ਨਹੀਂ ਮਾਂ, ਤੁਸੀਂ ਮੈਨੂੰ ਰਾਤ ਆਪਣੇ ਘਰ ਆਸਰਾ ਦਿੱਤਾ, ਇਹੀ ਬਹੁਤ ਹੈ। ਮਾਤਾ ਨਾਲ ਗੱਲਬਾਤ ਕਰਦਿਆਂ ਫੌਜੀ ਦੀ ਨਿਗਾਹ ਇੱਕ ਬਿਨਾਂ ਦਸਤੇ ਦੀ ਕੁਹਾੜੀ ਉੱਤੇ ਪਈ।
ਫੌਜੀ ਨੂੰ ਇੱਕ ਜੁਗਤ ਸੁੱਝੀ ਅਤੇ ਥੋੜ੍ਹਾ ਮੁਸਕਰਾ ਕੇ ਮਨ ਹੀ ਮਨ ਵਿੱਚ ਬੋਲਿਆ, ਲੈ ਬਈ ਬਲਤੇਜ, ਲੱਗਦਾ ਹੈ ਭੋਜਨ ਦਾ ਪ੍ਰਬੰਧ ਵੀ ਹੋ ਜਾਣਾ ਹੈ। ਅਤੇ ਮਾਤਾ ਵੱਲ ਦੇਖ ਕੇ ਬੋਲਿਆ, ਚੰਗਾ ਮਾਤਾ, ਜੇ ਕੁਝ ਖਾਣ ਲਈ ਨਹੀਂ ਹੈ ਤਾਂ ਆਪਾਂ ਕੁਹਾੜੀ ਦੀ ਖੀਰ ਬਣਾ ਲੈਂਦੇ ਹਾਂ। ਮਾਤਾ ਬਹੁਤ ਹੈਰਾਨ ਹੋਈ ਤੇ ਬੋਲੀ,
ਕੁਹਾੜੀ ਦੀ ਖੀਰ?
ਹਾਂ ਹਾਂ, ਕਿਉਂ ਨਹੀਂ? ਫੌਜ ਵਿੱਚ ਰਹਿ ਕੇ ਬਹੁਤ ਕੁਝ ਸਿੱਖਿਆ ਹੈ। ਬਸ ਮੈਨੂੰ ਇੱਕ ਖੁੱਲ੍ਹਾ ਭਾਂਡਾ, ਕੜਛੀ ਅਤੇ ਚੁੱਲ੍ਹਾ ਦੇ ਦਿਓ। ਫੌਜੀ ਆਪਣੀ ਜੁਗਤ ਕੰਮ ਕਰਦੀ ਦੇਖ ਮੁਸਕਰਾਇਆ। ਮਾਤਾ ਹੈਰਾਨ ਸੀ ਕਿ ਕੁਹਾੜੀ ਦੀ ਖੀਰ ਕਿਵੇਂ ਬਣ ਸਕਦੀ ਹੈ। ਉਸਨੇ ਇਹ ਵੇਖਣ ਲਈ ਫੌਜੀ ਨੂੰ ਭਾਂਡਾ ਅਤੇ ਕੜਛੀ ਦੇ ਦਿੱਤੀ। ਫੌਜੀ ਨੇ ਕੁਹਾੜੀ ਚੰਗੀ ਤਰ੍ਹਾਂ ਧੋ ਕੇ ਭਾਂਡੇ ਵਿੱਚ ਧਰੀ, ਥੋੜ੍ਹਾ ਜਿਹਾ ਪਾਣੀ ਪਾਇਆ ਅਤੇ ਚੁੱਲ੍ਹੇ ਉੱਤੇ ਰੱਖ ਦਿੱਤੀ।
ਪੁੱਤ, ਤੂੰ ਠੀਕ ਹੈ ਨਾ? ਕੁਹਾੜੀ ਦੀ ਖੀਰ ਬਣਦੀ ਵੀ ਹੈ?
ਮਾਂ, ਬਸ ਦੇਖੀ ਜਾ, ਐਸੀ ਸਵਾਦ ਖੀਰ ਬਣਾਵਾਂਗਾ, ਤੁਸੀਂ ਕਦੇ ਨਹੀਂ ਖਾਧੀ ਹੋਣੀ। ਫੌਜੀ ਭਾਂਡੇ ਵਿੱਚ ਕੁਹਾੜੀ ਨੂੰ ਹਿਲਾਈ ਜਾ ਰਿਹਾ ਸੀ ਅਤੇ ਮਾਤਾ ਇਹ ਸਭ ਵੇਖ ਰਹੀ ਸੀ। ਮਾਤਾ, ਕੁਹਾੜੀ ਦੀ ਖੀਰ ਤਾਂ ਆਪਾਂ ਬਣਾ ਲਵਾਂਗੇ, ਪਰ ਜੇ ਥੋੜ੍ਹੇ ਜਿਹੇ ਚੌਲ ਪਏ ਹੁੰਦੇ ਤਾਂ ਸਵਾਦ ਨੂੰ ਚਾਰ ਚੰਦ ਲੱਗ ਜਾਂਦੇ। ਸਵਾਦ ਖੀਰ ਖਾਣ ਦੀ ਆਸ ਵਿੱਚ ਮਾਈ ਭੁੱਲ ਗਈ ਕਿ ਉਹਨੇ ਫੌਜੀ ਨੂੰ ਥੋੜ੍ਹਾ ਚਿਰ ਪਹਿਲਾਂ ਝੂਠ ਬੋਲਿਆ ਸੀ ਕਿ ਉਸ ਕੋਲ ਖਾਣ ਲਈ ਕੁਝ ਵੀ ਨਹੀਂ ਹੈ। ਉਹ ਉੱਠ ਕੇ ਅੰਦਰਲੇ ਕਮਰੇ ਵਿੱਚ ਜਾਂਦੀ ਬੋਲੀ,
ਮੇਰੇ ਕੋਲ ਥੋੜ੍ਹੇ ਜਿਹੇ ਚੌਲ ਹਨ, ਹੁਣੇ ਲਿਆਉਂਦੀ ਹਾਂ।
ਬਜ਼ੁਰਗ ਮਾਤਾ ਨੇ ਫੌਜੀ ਨੂੰ ਚੌਲ ਲਿਆ ਕੇ ਦਿੱਤੇ। ਫੌਜੀ ਨੇ ਚੌਲ ਧੋ ਕੇ ਭਾਂਡੇ ਵਿੱਚ ਪਾ ਦਿੱਤੇ। ਬਜ਼ੁਰਗ ਮਾਤਾ ਬੜੀ ਹੈਰਾਨੀ ਨਾਲ ਫੌਜੀ ਵੱਲ ਵੇਖ ਰਹੀ ਸੀ। ਕੁਝ ਸਮੇਂ ਬਾਅਦ ਫੌਜੀ ਫੇਰ ਬੋਲਿਆ, ਮਾਤਾ, ਤੁਹਾਨੂੰ ਪਤਾ ਹੈ ਕੁਹਾੜੀ ਦੀ ਖੀਰ ਫਿੱਕੀ ਵੀ ਬਹੁਤ ਸਵਾਦ ਲੱਗਦੀ ਹੈ।
ਹੈਂ, ਫਿੱਕੀ ਖੀਰ ਵੀ ਸਵਾਦ ਹੁੰਦੀ ਹੈ?
ਹਾਂ ਮਾਂ, ਸਾਨੂੰ ਫੌਜੀਆਂ ਨੂੰ ਬਾਰਡਰ ਤੇ ਕਿਹੜਾ ਗੁੜ ਜਾਂ ਖੰਡ ਮਿਲਦੀ ਹੈ। ਸਾਨੂੰ ਮਿੱਠੀ ਕੁਹਾੜੀ ਦੀ ਖੀਰ ਦੇ ਸਵਾਦ ਦਾ ਕੀ ਪਤਾ।
ਨਾ ਪੁੱਤ, ਫਿੱਕੀ ਖੀਰ ਕਿਉਂ? ਭਲਾ ਫਿੱਕੀ ਖੀਰ ਦਾ ਕੀ ਸਵਾਦ? ਮੇਰੇ ਕੋਲ ਗੁੜ ਹੈ।
ਮਾਤਾ ਗੁੜ ਵਾਲਾ ਪੀਪਾ ਚੁੱਕ ਲਿਆਈ ਤੇ ਫੌਜੀ ਨੂੰ ਦੇ ਕੇ ਬੋਲੀ,
ਲੈ ਪੁੱਤ, ਪਾ ਲੈ ਗੁੜ।
ਫੌਜੀ ਨੇ ਲੋੜ ਅਨੁਸਾਰ ਗੁੜ ਭਾਂਡੇ ਵਿੱਚ ਪਾ ਲਿਆ।
ਵੇ ਪੁੱਤ, ਤੇਰੀ ਖੀਰ ਵਧੀਆ ਬਣੂ ਨਾ?
ਹਾਂਜੀ ਮਾਤਾ ਜੀ, ਬਸ ਵੇਖਦੇ ਜਾਓ। ਫੌਜੀ ਨੇ ਭਾਂਡੇ ਵਿੱਚੋਂ ਖੀਰ ਕੱਢੀ ਅਤੇ ਚਮਚੇ ਨਾਲ ਚੱਖ ਕੇ ਬੋਲਿਆ, ਵਾਹ, ਬਸ 2 ਮਿੰਟ ਹੋਰ, ਪਰ ਇੱਕ ਕਮੀ ਰਹਿ ਗਈ ਜੇ। ਮਾਤਾ ਐਤਕਾਂ ਖਿਝ ਕੇ ਬੋਲੀ,
ਭਲਾ ਹੁਣ ਕੀ ਕਮੀ ਰਹਿ ਗਈ ਹੈ ਪੁੱਤ?
ਦੁੱਧ ਦੀ।
ਬਸ ਦੁੱਧ ਹੀ ਨਾ, ਹੋਰ ਕੁਝ ਤਾਂ ਨਹੀਂ? ਵੇ ਪੁੱਤ, ਮੈਥੋਂ ਹੋਰ ਨਹੀਂ ਤੁਰ ਹੁੰਦਾ। ਤੂੰ ਉਹ ਸੰਦੂਕ ਉੱਤੇ ਦੁੱਧ ਦਾ ਡੋਲੂ ਪਿਆ ਹੈ, ਆਪ ਹੀ ਚੁੱਕ ਲਿਆ ਤੇ ਪਾ ਲੈ ਕੁਹਾੜੀ ਦੀ ਖੀਰ ਵਿੱਚ।
ਹੁਣ ਬਣੀ ਨਾ ਗੱਲ। ਫੌਜੀ ਨੇ ਡੋਲੂ ਚੁੱਕਿਆ ਤੇ ਭਾਂਡੇ ਵਿੱਚ ਪਾ ਕੇ ਥੋੜ੍ਹਾ ਚਿਰ ਹੋਰ ਰਿੰਨ੍ਹਿਆ। ਫੌਜੀ ਨੇ ਭਾਂਡੇ ਵਿੱਚੋਂ ਕੁਹਾੜੀ ਕੱਢ ਕੇ ਅੱਡ ਰੱਖ ਦਿੱਤੀ। ਖੀਰ ਬਾਟੀ ਵਿੱਚ ਪਾਈ ਤੇ ਮਾਈ ਨੂੰ ਫੜਾਉਂਦਾ ਬੋਲਿਆ, ਲੈ ਮਾਤਾ, ਕੁਹਾੜੀ ਦੀ ਖੀਰ ਖਾ ਤੇ ਦੱਸ ਕਿਵੇਂ ਹੈ?
ਵਾਹ ਪੁੱਤ ਵਾਹ, ਮੈਨੂੰ ਨਹੀਂ ਪਤਾ ਸੀ ਕਿ ਕੁਹਾੜੀ ਦੀ ਖੀਰ ਇੰਨੀ ਸਵਾਦ ਬਣਦੀ ਹੈ। ਮੈਂ ਤਾਂ ਅੱਜ ਤੱਕ ਇੰਨੀ ਸਵਾਦ ਖੀਰ ਨਹੀਂ ਖਾਧੀ।
ਫੌਜੀ ਨੇ ਆਪਣੇ ਚੰਗੇ ਸੁਭਾਅ ਅਤੇ ਸਿਆਣਪ ਨਾਲ ਰਾਤ ਰਹਿਣ ਦਾ ਪ੍ਰਬੰਧ ਤਾਂ ਕੀਤਾ, ਪਰ ਨਾਲ ਹੀ ਕੰਜੂਸ ਮਾਤਾ ਕੋਲੋਂ ਸਮਾਨ ਲੈ ਕੇ ਖੀਰ ਵੀ ਬਣਾ ਲਈ। ਸਿੱਖਿਆ: ਸਿਆਣਪ ਅਤੇ ਚੰਗੇ ਸੁਭਾਅ ਨਾਲ ਸਾਰੇ ਕੰਮ ਬਣ ਜਾਂਦੇ ਹਨ।